ਲਓ ਭਾਈ, ਹੁਣ ਹੱਸਣ ਖੇਡਣ ਵਾਲੀ ਸੜਿਆਂ ਦੀ ਸੁਣਾਉਣੇ ਆ ਤੁਹਾਨੂੰ ਚੁਟਕਲਾ। ਚਾਰ ਸੜੇ ਤੀ ਭਾਈ। ਚਾਰੇ ਸੜੇ ਜਦੋਂ ਉਹ ਇੱਕ ਥਾਵੇਂ ਬਹਿੰਦੇ ਹੁੰਦੇ, ਇੱਕ ਥਾਵੇਂ ਖੜਦੇ, ਇਕੱਠੇ ਰਹਿੰਦੇ। ਉਹ ਇੱਕ ਸੜਾ ਕਹਿੰਦਾ, ਓਏ ਮੇਰੇ ਸਾਲਿਓ, ਕਹਿੰਦਾ ਆਪਾਂ ਚਾਰ ਐ,
ਹੂੰ।
ਕਹਿੰਦਾ ਵੀ ਆਪਾਂ ਇੱਕ ਥਾਵੇਂ ਰਹਿਣੇ ਆ ਸਾਰੇ ਜਣੇ, ਵੀ ਆਪਾਂ ਅਲੱਗ-ਅਲੱਗ ਰਹਿਣ ਲੱਗੋ।
ਹੂੰ। ਅੱਛਾ।
ਕਹਿੰਦਾ ਵੀ ਕੀ ਗੱਲ? ਕਹਿੰਦਾ ਹੋ ਸਕਦਾ ਜੇ ਆਪਾਂ ਚਾਰੇ ਅਲੱਗ-ਅਲੱਗ ਹੋ ਜੇ, ਆਪਾਂ ਨੂੰ ਕਿਸੇ ਨੂੰ ਰਿਸ਼ਤਾ ਵੀ ਹੋ ਸਕਦਾ।
ਹੂੰ।
ਇੱਕ ਕਹਿੰਦਾ ਵੀ ਗੱਲ ਤਾਂ ਪੱਕੀ ਹੈ। ਚਾਰੇ ਅੱਡੋ ਅੱਡ ਹੋ ਗਏ।
ਅੱਛਾ।
ਅੱਡੋ ਅੱਡ ਆਪਦਾ ਰਿਹਾ ਕਰਨ, ਦੂਰ ਨੇੜੇ, ਇੱਕ ਦੂਜੇ ਦੇ ਸਾਹਮਣੇ ਨਾ ਹੋਇਆ ਕਰਨ।
ਹੂੰ।
ਇੱਕ ਨੂੰ ਰਿਸ਼ਤਾ ਕਰਨ ਵਾਲੇ ਆ ਗਏ।
ਅੱਛਾ।
ਸੜੇ ਨੂੰ।
ਹੂੰ।
ਤੇ ਉਹ ਦੂਜੇ ਨੂੰ ਪਤਾ ਲੱਗ ਗਿਆ ਵੀ ਫਲਾਣੇ ਨੂੰ ਰਿਸ਼ਤਾ ਕਰਨ ਵਾਲੇ ਆਏ ਨੇ, ਵੀ ਦੇਖ ਦਿਖਾਈਆ ਕਰਦੇ ਨੇ।
ਹੂੰ। ਹੂੰ।
ਉਹਨੇ ਦੂਜੇ ਕੋਲੇ ਗੱਲ ਕਰਤੀ।
ਹੂੰ।
ਦੂਜੇ ਨੇ ਤੀਜੇ ਕੋਲੇ ਕਰਤੀ।
ਅੱਛਾ।
ਉਹ ਕਹਿੰਦਾ ਯਾਰ ਚੱਲ ਉਹਦਾ ਘਰ ਤਾਂ ਬਸ ਜਾਣ ਦਿਓ, ਵੀ ਆਪਾਂ ਨੇ ਕੀ ਲੈਣਾ।
ਹੂੰ। ਹੂੰ।
ਉਹ ਕਹਿੰਦਾ ਭੈਣ ਦਾ ਯਾਰਾ, ਫਿਰ ਤਾਂ ਤੈਂ ਦੋ ਚਾਰ ਚੋਂ ਤਿੰਨ ਹੀ ਰਹਿ ਜਾਂਗੇ,
ਹੂੰ।
ਰਿਸ਼ਤਾ ਨਹੀਂ ਹੋਣਾ ਚਾਹੀਦਾ।
ਹੂੰ।
ਕਹਿੰਦਾ ਕਿਉਂ? ਕਹਿੰਦਾ ਨਾ ਫਿਰ ਤਾਂ ਆਪਾਂ ਤਿੰਨ ਹੀ ਰਹਿ ਜਾਂਗੇ, ਫਿਰ ਇੱਕ ਜਣੇ ਨੂੰ ਆਪਣੇ ਚ ਹੋ ਜੂ, ਫਿਰ ਤਾਂ ਦੋ ਹੀ ਰਹਿ ਜਾਂਗੇ।
ਹੂੰ। ਹੂੰ।
ਜਾਂ ਤਾਂ ਚਾਰਾਂ ਨੂੰ ਕਹਾਂ ਕਰੋ, ਨਹੀਂ ਫਿਰ ਇੱਕ ਨੂੰ ਵੀ ਨਾ ਕਰੋ।
ਹੂੰ।
ਵੀ ਬਾਗੀ ਉੱਥੇ ਦੇਖ ਕੇ ਮੁੰਡੇ ਨੂੰ ਦੇਖਣ ਵਾਲੇ ਬੈਠੇ ਨੇ, ਜਾ ਕੇ ਖੜ ਗਏ ਚਾਰੇ।
ਹੂੰ। ਹੂੰ। ਹੂੰ।
ਤੇ ਉਹ ਕਹਿੰਦੇ ਵੀ ਮਨ ਕੀ ਕੀ ਵੀ ਇਹ ਕੀ ਪ੍ਰੋਗਰਾਮ ਭਾਈ, ਤੁਸੀਂ ਇਹ ਤਿੰਨ ਚਾਰ ਇਕੱਠੇ ਕਿਵੇਂ ਹੋ ਕੇ ਆ ਗਏ?
ਹੂੰ।
ਉਹ ਕਹਿੰਦਾ ਵੀ ਤੁਸੀਂ ਕਿਵੇਂ ਆਏ ਹੋ?
ਹੂੰ।
ਕਹਿੰਦਾ ਵੀ ਤਾਂ ਮੁੰਡਾ ਦੇਖਣ ਆਏ ਆ।
ਹੂੰ।
ਕਹਿੰਦਾ ਦੇਖ ਲਓ।
ਹੂੰ।
ਉਹ ਕਹਿੰਦੇ ਮੁੰਡਾ ਤਾਂ ਦੇਖ ਲਿਆ। ਦੂਜਾ ਮੂਹਰੇ ਹੋ ਗਿਆ, ਕਹਿੰਦਾ ਦੇਖੋ।
ਹੂੰ।
ਕਹਿੰਦੇ ਯਾਰ ਮੁੰਡਾ ਸੀ ਉਹ ਦੇਖਣ ਆਇਆ, ਅਸੀਂ ਸੋਥੋਂ ਕਰਾਉਣਾ।
ਹੂੰ।
ਕਹਿੰਦਾ ਜੀ ਸਾਡੀ ਇਹ ਗੱਲ ਸਰਤੀ ਲੱਗੀ ਹੋਈ, ਜਾਂ ਤਾਂ ਚਾਰਾਂ ਨੂੰ ਰਿਸ਼ਤਾ ਕਰ ਦਿਓ ਜਾਂ ਫਿਰ ਇੱਕ ਨੂੰ ਵੀ ਨਾ ਕਰੋ।
ਹੂੰ। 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 ਠੀਕ ਹੈ।
ਉਹ ਕਹਿੰਦਾ ਅੱਛਾ, ਕਹਿੰਦਾ ਹਾਂ।
ਹੂੰ।
ਉਹ ਕਹਿੰਦਾ ਗੱਲ ਕੀ? ਕਹਿੰਦਾ ਜਦੋਂ ਇਹਨੂੰ ਰਿਸ਼ਤਾ ਕਰਕੇ ਤੁਸੀਂ ਇਹ ਆਪਦਾ ਘਰੇ ਅੱਡ ਰਹਿਣ ਲੱਗ ਜੂ, ਫਿਰ ਅਸੀਂ ਤਿੰਨ ਰਹਿ ਜਾਂਗੇ।
ਹੂੰ।
ਕਹਿੰਦਾ ਅਸੀਂ ਚਾਰ ਛੜੇ ਵੱਜਦੇ ਹਾਂ, ਜਾਂ ਤਾਂ ਚਾਰੇ ਛੜੇ ਵਿਆਹੇ ਜਾਣ ਜਾਂ ਫਿਰ ਇੱਕ ਨਾ ਵਿਆਹਿਆ ਜਾਵੇ।
ਹੂੰ। ਹੂੰ। ਹੂੰ।
ਉਹ ਵੀ ਕੁੜੀ ਵਾਲੇ ਖੜੇ ਹੋ ਗਏ।
ਹੂੰ।
ਉਹ ਕਹਿੰਦੇ ਵੀ ਭਾਈ ਅਸੀਂ ਰਾਇ ਕਰਕੇ ਦੱਸਾਂਗੇ।
ਹੂੰ।
ਹੋਰ ਅਗਲੇ ਨੇ ਕੀ ਕਹਿਣਾ ਸੀ?
ਹੂੰ।
ਉਹਦੀ ਮਾਂ ਲੜਨ ਲੱਗ ਗਈ ਭਈ ਛੜੇ ਦੀ ਵੀ ਤੁਸੀਂ ਸਾਡੇ ਘਰੇ ਕੀ ਕਰਨ ਆਏ, ਸਾਡੇ ਮੁੰਡੇ ਨੂੰ ਰਿਸ਼ਤਾ ਹੁੰਦਾ ਤੇ ਤੁਸੀਂ ਰੋਕਤਾ।
ਹੂੰ।
ਤੇ ਉਹ ਕਹਿੰਦਾ ਨਹੀਂ ਮਾਂ, ਅਸੀਂ ਰੋਕਿਆ ਨਹੀਂ ਹੈਗਾ, ਅਸੀਂ ਤਾਂ ਸਹੀ ਗੱਲ ਕਰੀ ਹੈ।
ਹੂੰ।
ਚੱਲ ਹੁੰਦੀ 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 ਗੱਲ ਭਾਈ ਗੱਲ ਮੁੱਕਦੀ ਕਰ ਉਹਨੇ ਚ ਦੋ ਨੂੰ ਹੋ ਗਿਆ।
ਅੱਛਾ।
ਬੜੇ ਕੰਨ ਕੀ ਖਾਣੇ।
ਹੂੰ।
ਦੋ ਨੂੰ ਰਿਸ਼ਤਾ ਹੋਇਆ, ਦੋ ਰਹਿ ਗਏ।
ਹੂੰ।
ਰਿਸ਼ਤਾ ਹੋ ਗਿਆ ਪੱਕਾ ਵੀ ਬਰਾਤ ਨੂੰ ਕਹਿਤਾ ਉਹਨਾਂ ਨੂੰ ਦੋਨਾਂ ਨੂੰ ਵੀ ਤੂੰ ਇੱਕ ਜੀ ਬਰਾਤ ਤੈਂ ਜਾਣਾ ਭਾਈ, ਇੱਕ ਦੀ ਤੈਂ ਜਾਣਾ।
ਹੂੰ। ਠੀਕ ਹੈ।
ਕਹਿੰਦਾ ਵੀ ਸੱਤ ਵਚਨ।
ਹੂੰ।
ਤੇ ਜਦੋਂ ਭਾਈ ਵਿਆਹ ਧਰ ਲਿਆ, ਜਮਾਨ ਦਿਨ ਤਰੀਕ ਟਾਈਮ ਧਰ ਲਿਆ, ਸਾਰਾ ਕੁਝ ਕਰ ਲਿਆ।
ਹੂੰ। ਹੂੰ।
ਉਹ ਜਿਹੜਾ ਸੜਾ ਤੀ ਇੱਕ ਨੂੰ ਜਿਹੜੇ ਨੂੰ ਕਿਹਾ ਤੀ ਵੀ ਤੈਂ ਪਹਿਲਾਂ ਜਾਣਾ, ਉਹ ਲੀੜੇ ਸਿਉਣ ਵਗ ਗਿਆ ਦਰਜੀ ਤੋਂ।
ਹੂੰ। ਅੱਛਾ। ਹੂੰ।
ਕਹਿੰਦਾ ਵੀ ਮੇਰੇ ਲੀੜੇ ਸਿਉਂਦੇ, ਲੀੜੇ ਇਹੋ ਜਿਹੇ ਸਿਉਈ ਵੀ ਸਾਰੀ ਬਰਾਤ ਨੂੰ ਕਿੰਨੀ ਨਾ ਝਾਕਣ, ਮੇਰੇ ਕਿੰਨੀ ਝਾਕਣ ਲੋਕ।
ਹੂੰ। ਠੀਕ ਹੈ।
ਉਹ ਕਹਿੰਦਾ ਵੀ ਸੱਤ ਵਚਨ।
ਹੂੰ।
ਉਹਨਾਂ ਨੇ ਭਾਈ ਲੀੜੇ ਵਧੀਆ ਬਣਾ ਤੇ ਦਰਜੀ ਨੇ, ਬਣਾ ਕੇ ਲੀੜੇ ਫੜਾ ਤੇ।
ਹੂੰ। ਹੂੰ।
ਤੇ ਦਰਜੀ ਨੇ ਕਿਤੇ ਜਿਹੜੇ ਗੀਜੇ ਤੀ ਥੱਲੇ ਉਹ ਨਾ ਐ ਲਾਏ ਥੱਲੇ ਕਰੇ, ਕੱਲੇ ਮੋਗੇ ਰੱਖ ਤੇ ਗੀਜੇ ਨਾ ਜੜੇ ਥੱਲੇ।
ਅੱਛਾ। ਹੂੰ।
ਤੇ ਜਦੋਂ ਗੀਜੇ ਨਾ ਜੜੇ ਭਾਈ, ਉਹਨੇ ਦੇਖ ਲਾ ਕਲੀਆਂ ਵਾਲੇ ਕੁੜਤੇ ਹੁੰਦੇ ਅੱਗੇ ਡਬਲ ਗੀਜੇ ਵਾਲੇ।
ਹੂੰ।
ਉਹਨੇ ਸੋਚਿਆ ਵੀ ਮੈਂ ਆਪ ਕਲੀਆਂ ਵਾਲਾ ਕੁੜਤਾ ਹੈ ਬਰਾਤ ਦਾ।
ਹੂੰ। ਹੂੰ।
ਕਲੀਆਂ ਵਾਲੇ ਕੁੜਤੇ ਭਈ ਅੱਗੇ ਸੌਂਕੀ ਬੰਦਾ ਪਾਉਂਦੇ ਹੁੰਦੇ ਪੂਰੇ ਵਧੀਆ।
ਹੂੰ।
ਕਲੀਆਂ ਵਾਲਾ ਕੁੜਤਾ ਪਾ ਕੇ ਜਦੋਂ ਲੈ ਗਿਆ ਭਈ ਬਰਾਤ ਚ ਬਾਗੀ,
ਹੂੰ।
ਤੇ ਹੋਰ ਇੱਕ ਦੋ ਬੰਦਿਆਂ ਨੇ ਹੋਰ ਦੇ ਕੁ- ਕਲੀਆਂ ਵਾਲੇ ਕੁੜਤੇ ਉਹ ਗੀਜੇ 'ਚ ਹੱਥ ਪਾਈ ਖੜੇ।
ਹੂੰ।
ਉਹਨੇ ਆਖਿਆ ਮੈਂ ਵੀ ਪਾ ਲਾਂ ਹੁਣ।
ਹੂੰ।
ਜਦੋਂ ਉਹਨੇ ਹੱਥ ਪਾਏ ਭਈ ਗੀਜੇ 'ਚ ਹੱਥ ਤਾਂ ਥੱਲੇ ਲਮਕਣੇ।
ਹੂੰ।
ਥੱਲੇ ਲਮਕ ਗਏ ਭਈ, ਇਤਨੇ ਭਈ ਚਾਰ ਕੁੜੀਆਂ ਆ ਗਈਆਂ।
ਹੂੰ।
ਅੱਗੇ ਚ ਟੀਚਰ ਮਸਕਰੀ ਚੱਲਦੀ ਤੀ ਵਿਆਹਾਂ 'ਚ।
ਹੂੰ।
ਕਹਿੰਦੀ ਵੇ ਬਰਾਤੀ ਸੱਜਣਾ, ਕਹਿੰਦਾ ਹਾਂ। ਕਹਿੰਦੀ ਏਡੇ ਏਡੇ ਗੀਜੇ।
ਹੂੰ।
ਕਹਿੰਦਾ ਕਿਉਂ? ਕਹਿੰਦੀ ਏਡੇ ਏਡੇ ਗੀਜੇ ਤਾਂ ਕਹਿੰਦੀ ਮੈਂ ਪਹਿਲੀ ਵਾਰ ਦੇਖੇ ਨੇ, ਤੇਰੇ ਤਾਂ ਗੀਜੇ ਕਹਿੰਦੀ ਗੋਡਿਆਂ ਤੱਕ ਪਏ ਨੇ, ਹੱਥ ਕਿੱਥੇ ਤੱਕ ਵੱਧਣ ਤੇਰੇ ਲਮਕ ਥੱਲੇ।
ਹੂੰ। ਹੂੰ।
ਦੇਖਣਾ ਕਿ ਭੈਣ ਦਾ ਸਿਰ ਗੀਜਾ ਥੱਲੇ ਹੈ ਨਹੀਂ।
ਹੂੰ।
ਦਰਜੀ ਕੋਲੇ ਮੁੜ ਕੇ ਆ, ਉੱਥੇ ਜਨ ਚ ਹੀ ਮੁੜਿਆ ਆ।
ਹੂੰ। ਹੂੰ।
ਦਰਜੀ ਨੂੰ ਕਹਿੰਦਾ ਵੀ ਇਹ ਕੀ ਕਰੀ ਤੈਂ?
ਹੂੰ।
ਕਹਿੰਦਾ ਕਿਵੇਂ? ਕਹਿੰਦਾ ਵੀ ਤੇ ਗੀਜੇ ਨਾ ਉਹ ਕਰੇ। ਕਹਿੰਦਾ ਗੀਜੇ ਥੱਲੇ ਤਾਂ ਕਹਿੰਦਾ ਤੈਂ ਕਹਿ ਦੇਣਾ ਵੀ ਮੇਰੇ ਸਭ ਤੋਂ ਅਲੱਗ ਚਾਹੀਦੇ ਨੇ,
ਹੂੰ।
ਗੀਜੇ ਤਾਂ ਹਰੇਕ ਦੇ ਹੁੰਦੇ ਨੇ। ਕਹਿੰਦਾ ਬਿਨਾਂ ਗੀਜਿਆਂ ਨਹੀਂ ਮਹਾਰਾ ਹੋਰ ਲਾਏ ਨੇ ਤੇ ਅਸੀਂ ਅਲੱਗ ਬਣਾਇਆ ਤੇਰਾ ਕੁੜਤਾ ਪਜਾਮਾ।
ਹੂੰ। ਹੂੰ। ਹੂੰ।
ਸੜੇ ਨੇ ਪਈ ਉਹਤੇ ਥਾਪੜਾ ਮਾਰਿਆ ਦਰਜੀ ਦੇ।
ਹੂੰ। ਹੂੰ।
ਲੜਾਈ ਹੋ ਗਈ।
ਹੂੰ।
ਹੋਈ ਲੜਾਈ, ਪੰਚਾਇਤ ਆ ਗਈ ਪਿੰਡ ਦੀ।
ਹੂੰ। ਹੂੰ।
ਸੜੇ ਕਰ ਲਏ ਇਕੱਠੇ।
ਹੂੰ।
ਕਹਿੰਦੇ ਵੀ ਤੁਸੀਂ ਦਰਜੀ ਦੇ ਕਿਉਂ ਮਾਰਿਆ?
ਹੂੰ।
ਉਹ ਕਹਿੰਦਾ ਵੀ ਮੇਰੀ ਗੱਲ ਸੁਣੋ, ਇਹਨੂੰ ਪਹਿਲਾਂ ਇਸ ਨੂੰ ਪੁੱਛੋ ਦਰਜੀ ਨੂੰ ਵੀ ਮੈਂ ਕਿਉਂ ਮਾਰਿਆ।
ਹੂੰ।
ਉਹ ਕਹਿੰਦਾ ਵੀ ਦੱਸ ਦਰਜੀ ਆ ਤੇਰੇ ਕਿਉਂ ਮਾਰਿਆ?
ਹੂੰ।
ਕਹਿੰਦਾ ਵੀ ਇਹਨੇ ਮੇਰੇ ਥਾਪੜਾ ਐ ਮਾਰਿਆ ਵੀ ਇਹ ਕਹਿੰਦਾ ਮੈਨੂੰ ਕਹਿੰਦਾ ਵੀ ਉਹੋ ਜਿਹੇ ਲੀੜੇ ਚਾਹੀਦੇ ਨੇ ਬਰਾਤ 'ਚ ਮੈਨੂੰ ਖੜ ਕੇ ਦੇਖਣ।
ਹੂੰ।
ਜੇ ਤਾਂ ਕਹਿੰਦਾ ਇਹ ਕਹਿੰਦਾ ਵੀ ਮੈਨੂੰ ਬੈਠ ਕੇ ਦੇਖਣ, ਮੈਂ ਤਾਂ ਫਿਰ ਉਹੋ ਜਿਹੇ ਬਣਾਉਂਦਾ।
ਹੂੰ। ਹੂੰ।
ਇਹਨੇ ਕਹਿੰਦਾ ਵੀ ਖੜ ਕੇ ਦੇਖਣ, ਕਹਿੰਦਾ ਮੈਂ ਉਹੋ ਜਿਹੇ ਬਣਾਤੇ।
ਹੂੰ।
ਕਹਿੰਦਾ ਮੈਂ ਗੀਜੇ ਨਹੀਂ ਲਾਏ ਇਹਦੇ,
ਹੂੰ।
ਮੂੰਹ ਮੋਗੇ ਰੱਖ ਤੇ ਗੀਜੇ ਨਹੀਂ ਥੱਲੇ ਸੌਂਤੇ, ਮੂੰਹ ਨਹੀਂ ਬੰਦ ਕਰੇ।
ਹੂੰ। ਹੂੰ।
ਕਹਿੰਦਾ ਇਹਨੇ ਆ ਗੱਲ ਤੋਂ ਮਾਰਿਆ ਭਈ ਮੈਨੂੰ ਇਹਨੂੰ ਪੁੱਛੋ ਵੀ ਕਿਉਂ ਮਾਰਿਆ।
ਹੂੰ।
ਉਹ ਕਹਿੰਦਾ ਯਾਰ ਫੇਰ ਕੀ ਫਰਕ ਤੀ, ਜੇ ਕਹਿੰਦਾ ਗੀਜੇ ਹੀ ਨਹੀਂ ਤੇ ਲਾਇਆ,
ਹੂੰ। ਹੂੰ।
ਤੂੰ ਨਾ ਪਤਾ ਥਾ ਕਿੱਡੀ ਕੁ ਫਰਕ ਤੀ, ਤੈਨੂੰ ਮੁੱਗ ਤਾਂ ਨਹੀਂ ਦਿੰਦੇ।
ਹੂੰ। ਹੂੰ।
ਉਹ ਕਹਿੰਦਾ ਫਿਰ ਜੇ ਲੱਤ ਵੱਜੀ, ਜੇ ਮੁੱਕੀ ਵੱਜੀ, ਜੇ ਥਾਪੜਾ ਵੱਜਿਆ, ਇਹਦੇ 'ਚ ਕੀ ਫਰਕ ਹੈ? ਜਦੋਂ ਤੂੰ ਨਹੀਂ ਫਰਕ ਮੰਨਦਾ, ਤੂੰ ਕਹਿੰਦਾ ਮੇਰੇ ਥਾਪੜਾ ਮਾਰਿਆ, ਮਾਰੀ ਤਾਂ ਮੁੱਕੀ ਆ ਮੈਂ, ਥਾਪੜਾ ਤਾਂ ਮੈਂ ਮਾਰਿਆ ਨਹੀਂ।
ਹੂੰ। ਹੂੰ।
ਉਹ ਕਹਿੰਦਾ ਮਾਰਿਆ ਤਾਂ ਜੋ ਕੁਛ ਮਾਰਿਆ ਤਾਂ ਹੈਗਾ ਨਾ, ਕਹਿੰਦਾ ਫਿਰ ਗ- ਰੱਖੇ ਤਾਂ ਮੋਗੇ ਨੇ ਚ ਕਿਵੇਂ ਰੱਖਤੇ, ਉਸ ਰੋਟੀ ਮੈਂ ਮਾਰਿਆ।
ਹੂੰ। ਹੂੰ।
ਚੱਲ ਭਈ ਪੰਚਾਇਤ ਕਹਿੰਦੇ ਵੀ ਐਂ ਕਰੋ ਮਾਫੀ ਲੈ ਲਓ, ਤੂੰ ਬਈ ਤੋਂ ਮਾਫੀ ਲੈ ਲੈ, ਤੂੰ ਇਹ ਤੋਂ ਲੈ ਲੈ।
ਹੂੰ। ਹੂੰ।
ਪੰਚਾਇਤ ਨੇ ਨਿਬੇੜਤਾ।
ਹੂੰ।
ਸੜੇ ਨੇ ਆਖਿਆ ਵੀ ਇਹ ਤਾਂ ਮਾਫੀ ਵਾਲੀ ਵਧੀਆ ਮਿਲਣ ਲੱਗ ਗਈ।
ਹੂੰ।
ਇਹ ਤਾਂ ਥਾਪੜਾ ਮਾਰੋ, ਕੁਛ ਕਰੋ, ਜੇ ਮਾਫੀ ਮਿਲ ਜਾ ਕਰੂ।
ਹੂੰ।
ਉਹਨਾਂ ਚੋਂ ਇੱਕ ਸੜੇ ਨੇ ਭਾਈ ਗੋਹਾ ਸਿੱਟਦੀ ਬੁੜੀ ਨੂੰ ਕੁਛ ਕਹਿਤਾ।
ਅੱਛਾ।
ਲੰਘਦੀ ਨੂੰ।
ਹੂੰ।
ਉਹ ਭਾਈ ਬੁੜੀ ਨੇ ਰੌਲਾ ਪਾਇਆ, ਬੱਠ ਬੁੱਠ ਮਾਰਿਆ ਉਹਦੇ।
ਹੂੰ।
ਥਾਪੜਾ ਪਰ ਲੱਟ ਵੀ ਮਾਰੀ ਹੂ।
ਹੂੰ।
ਰੌਲਾ ਪੈ ਗਿਆ ਜਣੀ।
ਹੂੰ।
ਰੌਲਾ ਪਿਆ ਭਾਈ।
ਹੂੰ।
ਲਲਾ ਪੰਚਾਇਤ ਫੇਰ ਆ ਗਈ।
ਹੂੰ।
ਦੋਨੇ ਤਰ੍ਹਾਂ ਵੱਲੋਂ ਪੰਚਾਇਤ ਸੱਦੀ ਗਈ।
ਹੂੰ।
ਉਹ ਕਹਿੰਦੀ, ਬੁੜੀ ਕਹਿੰਦੀ ਵੀ ਭਾਈ ਇਹਨੂੰ ਪੁੱਛ ਵੀ ਮੈਂ ਐ ਕਰਕੇ ਗੋਹਾ ਸਿੱਟਣ ਗਈ ਤੇ ਇਹ ਮੈਨੂੰ ਕਿਉਂ ਬੋਲਿਆ?
ਹੂੰ।
ਅਬਾ ਤਬਾ।
ਹੂੰ।
ਉਹ ਕਹਿੰਦੇ ਵੀ ਤੂੰ ਕਿਉਂ ਬੋਲਿਆ? ਕਹਿੰਦਾ ਜੀ ਮੇਰਾ ਮੂੰਹ ਹੈ, ਮੈਂ ਕੁਛ ਬੋਲਾਂ?
ਹੂੰ।
ਪੰਚਾਇਤ ਵਾਲੇ ਕਹਿੰਦੇ ਵੀ ਕੁਛ ਕਿਵੇਂ?
ਹੂੰ।
ਕਹਿੰਦਾ ਮੇਰਾ ਮੂੰਹ ਹੈ ਜੀ, ਜੇ ਮੈਂ ਗਾਣਾ ਗਾਵਾਂ ਇੱਥੇ ਮੈਂ ਗਾਲ ਕੱਢਾਂ।
ਹੂੰ।
ਮੇਰੇ ਤੋਂ ਤਾਂ ਕੁਛ ਲੈਤਾ ਨਹੀਂ।
ਹੂੰ।
ਇਹਦਾ ਕੋਈ ਮੂੰਹ ਨਹੀਂ, ਕੋਈ ਹੱਥ ਨਹੀਂ ਪੈਰ ਨਹੀਂ ਤਾਂ ਵਰਤਿਆ ਮੈਂ।
ਹੂੰ।
ਮੈਂ ਆਪਦੇ ਪੈਰਾਂ ਨਾਲ ਤੁਰ ਕੇ ਗਿਆ, ਆਪਦੇ ਮੂੰਹ ਨਾਲ ਬੋਲਿਆ।
ਹੂੰ।
ਪੰਚਾਇਤ ਵਾਲੇ ਕਹਿੰਦੇ ਵੀ ਇਹਦਾ ਫੈਸਲਾ ਕਿਵੇਂ ਕਰੀਏ ਹੁਣ?
ਹੂੰ।
ਵੀ ਇੱਕ ਗੱਲੋਂ ਇਹਦੀ ਵੀ ਗੱਲ ਸਹੀ ਹੈ।
ਹੂੰ।
ਵੀ ਇਹਨੇ ਕਿਹੜਾ ਕਿਤੋਂ ਕੁਛ ਮੰਗਿਆ।
ਹਾਂ, ਠੀਕ ਹੈ ਗੱਲ।
ਉਹ ਵਿੱਚ ਉਹ ਕਹਿੰਦੇ ਵੀ ਠੀਕ ਹੈ, ਤਾਂ ਪੰਚਾਇਤ ਨੇ ਵੀ ਫੈਸਲਾ ਕਰਤਾ ਵੀ ਇਹਦਾ ਮੂੰਹ ਆ, ਵੀ ਕੁਛ ਬੋਲ ਸਕਦਾ।
ਹੂੰ।
ਕਹਿੰਦੇ ਵੀ ਠੀਕ ਹੈ। ਉਹ ਜਿਹੜੇ ਤੇ ਜਨਾਨੀ ਦੇ ਨੂੰ ਕੁਛ ਕਿਹਾ ਤੇ ਉਹਨੇ ਉਹਦੇ ਘਰ ਵਾਲੇ ਨੇ ਸੋਚਿਆ ਵੀ ਯਾਰ ਆਪਣਾ ਵੀ ਮੂੰਹ ਹੀ ਹੈ।
ਹੂੰ।
ਹੁਣ ਕੀ ਜਦੋਂ ਸੜਾ ਲੰਘਿਆ ਜਾਂਦਾ ਤੇ ਇਹਨੇ ਭਈ ਤਾਲੂਏ ਚ ਮਾਰਿਆ ਗੰਡਾਸਾ ਦੋਨੇ ਹੱਥਾਂ ਦਾ ਜੋੜ ਕੇ। ਹੁਣ ਕੀ ਬੰਨ ਤੱਕ ਲਾਤਾ ਇੱਕ ਹੀ ਗੰਡਾਸੇ ਨਾਲ। ਭਈ ਦਾਵਾ ਪੁਲਿਸ ਆ ਗਈ ਵੀ ਬੰਦਾ ਮਾਰਤਾ, ਬੰਦਾ ਮਾਰਤਾ।
ਹੂੰ।
ਪੁਲਿਸ ਆਈ ਜਦੋਂ, ਉਹ ਇੱਕ ਸੜਾ ਉਹਨਾਂ 'ਚ ਬੋਲਦਾ।
ਹੂੰ।
ਕਹਿੰਦਾ ਵੀ ਐਂ ਕਦਾ ਗੱਲ ਦੱਸੀ, ਮਾਰਿਆ ਕਿਉਂ?
ਹੂੰ।
ਮੰਨ ਲੈ ਦੇ ਥਾਣੇਦਾਰ ਕੋਲੇ ਖੜਾ ਤੀ।
ਹੂੰ। ਹੂੰ।
ਕਹਿੰਦਾ ਜੀ ਵੱਜਿਆ।
ਹੂੰ।
ਉਹ ਕਹਿੰਦਾ ਐ ਕਿਵੇਂ ਵੱਜਿਆ ਜਰਾ?
ਹੂੰ।
ਕਹਿੰਦਾ ਜਦ ਤੈਨੂੰ ਦੱਸਤਾ ਹੀ ਵੱਜਿਆ।
ਹੂੰ।
ਇਹ ਮੇਰੇ ਘਰ ਵਾਲੇ ਨੂੰ ਬੋਲਦਾ ਤੀ, ਇਹ ਕਹਿੰਦਾ ਮੇਰਾ ਮੂੰਹ ਆ, ਮੈਂ ਬੋਲੂੰਗਾ।
ਹੂੰ।
ਕਹਿੰਦਾ ਜੀ ਬਸ ਪੰਚਾਇਤ ਨੇ ਫੈਸਲਾ ਕਰਤਾ। ਕਹਿੰਦਾ ਮੈਥੋਂ ਵੱਜਿਆ।
ਹੂੰ।
ਉਹ ਸੜਾ ਜਦੋਂ ਤੀ ਫੇਰ ਕਹਿੰਦਾ ਤੀਜੀ ਵਾਰ, ਕਹਿੰਦਾ ਐ ਕਿਵੇਂ ਵੱਜਿਆ?
ਹੂੰ।
ਉਹਨੇ ਮਾਰ ਕੇ ਦੋਨੇ ਹੱਥਾਂ ਦਾ ਗੰਡਾਸਾ ਸਿਰ ਉਹ ਮਾਰਿਆ ਟੋਟਰ ਮੈਂ ਲਾ ਕੇ ਪਰਾਂ।
ਹੂੰ।
ਕਹਿੰਦਾ ਐ ਵੱਜਿਆ। ਉਹ ਵੀ ਪੁਲਿਸ ਨੇ ਫੜ ਲਿਆ।
ਹੂੰ।
ਕਹਿੰਦਾ ਯਾਰ ਤੇ ਤਾਂ ਦੋ ਬੰਦੇ ਮਾਰਤੇ, ਇਹ ਕੀ ਕਰੀ?
ਹੂੰ। ਹੂੰ।
ਕਹਿੰਦਾ ਜੀ ਹੁਣ ਜਦੋਂ ਇਹਦੇ ਵੀ ਵੱਜਿਆ। ਥਾਣੇਦਾਰ ਨੂੰ ਕਹਿੰਦਾ ਹੁਣ ਤੈਨੂੰ ਵੀ ਦੱਸਾਂ? ਕਹਿੰਦਾ ਨਾ ਨਾ, ਮੈਂ ਤਾਂ ਬੁੱਝ ਗਿਆ, ਮੈਨੂੰ ਨਹੀਂ ਲੋੜ। ਕਹਿੰਦਾ ਮੈਂ ਤਾਂ ਮੈਂ ਤਾਂ ਬੁੱਝ ਗਿਆ ਭਾਈ।
ਹੂੰ।
ਚੱਲ ਭਾਈ ਉਹਨੇ ਥਾਣੇਦਾਰ ਲੈ ਗਿਆ ਉਹਨੂੰ।
ਹੂੰ।
ਲੈ ਮਗਰ ਭਾਈ ਹੋਰ ਬਾਗੇ ਰਿਸ਼ਤੇਦਾਰ ਉਹਨਾਂ ਦੇ, ਵੀ ਇਹਨੂੰ ਕਟਾਵਾਂਗੇ ਆਪਾਂ ਥਾਣੇ ਚ, ਐਂ ਕਰਾਂਗੇ, ਵਾਹ ਕਰਾਂਗੇ, ਜਿਵੇਂ ਅਗਲਾ ਹੁਣ ਖਿੱਚਬਾਜ਼ੀਆਂ ਕਰਦੇ ਨੇ।
ਹੂੰ। ਹੂੰ। ਹੂੰ।
ਤੇ ਉਹ ਸਾਡਾ ਥਾਣੇਦਾਰ ਕਹਿੰਦਾ ਵੀ ਇਹਨੂੰ ਐ ਨਾ ਪੁੱਛ ਲੈ ਵੀ ਕਿਵੇਂ ਵੱਜਿਆ। ਕਹਿੰਦਾ ਕਿਉਂ? ਕਹਿੰਦਾ ਆਹੋ ਵੱਜਿਆ ਜਾਣਦਾ ਇਹ ਕਿਵੇਂ ਵੱਜਿਆ। ਉਹ ਭਈ ਕਹਿੰਦਾ ਅਸੀਂ ਤਾਂ ਪੁੱਛਾਂਗੇ। ਉਹ ਕਹਿੰਦਾ ਫਿਰ ਐਂ ਕਰੋ, ਉਹਨੂੰ ਥਾਣੇ ਤੋਂ ਬਾਹਰ ਲੈ ਕੇ ਪੁੱਛ ਲਓ, ਥਾਣੇ 'ਚ ਮੈਂ ਪੁੱਛਾਂ ਹੁੰਦਾ।
ਹੂੰ।
ਤੇ ਉਹ ਭਈ ਇਹ ਤਨੇ ਭਈ ਉਹ ਜਿਹੜਾ ਉੱਥੋਂ ਦਾ ਚਾਰਜ ਤੀ ਹੋਰ, ਉਹ ਬਦਲ ਕੇ ਆ ਗਿਆ।
ਹੂੰ।
ਹੱਥ ਨੇ ਉਹਦੀ ਡਿਊਟੀ ਬਦਲ ਗਈ।
ਹੂੰ। ਹੂੰ।
ਤੇ ਉਹ ਜਾਂਦਾ ਕਹਿ ਗਿਆ ਉਹਨੂੰ, ਕਹਿੰਦਾ ਵੀ ਜਿਹੜਾ ਬੰਦਾ ਇੰਨੇ ਨੰਬਰ ਕਮਰੇ 'ਚ, ਉਹਨੂੰ ਐ ਨਾ ਪੁੱਛੀ ਵੀ ਕਿਵੇਂ ਵੱਜਿਆ।
ਹੂੰ। ਹੂੰ।
ਕਹਿੰਦਾ ਕਿਉਂ? ਕਹਿੰਦਾ ਆਹੋ, ਉਹਨੂੰ ਐ ਨਾ ਪੁੱਛੀ ਵੀ ਕਿਵੇਂ ਵੱਜਿਆ।
ਹੂੰ।
ਹੋਰ ਉਹਦੇ ਨਾਲ ਕੁਛ ਮਰਜ਼ੀ ਗੱਲਾਂ ਕਰ ਲਈ, ਘੂਰ ਲਈ, ਕੁੱਟ ਲਈ, ਮਾਰ ਲਈ, ਕੁਛ ਕਰ ਲਈ, ਪਰ ਉਹਨੂੰ ਐ ਨਾ ਪੁੱਛੀ ਵੀ ਕਿਵੇਂ ਵੱਜਿਆ।
ਹੂੰ। ਹੂੰ।
ਕਿਵੇਂ ਵੱਜਿਆ ਉਹਦੀ ਦੱਸਣ ਤੇ ਉਹ। ਕਹਿੰਦਾ ਚੰਗਾ।
ਹੂੰ।
ਉਹਨੇ ਭਈ ਥਾਣੇਦਾਰ ਨੇ ਤਾਂ ਬੋਲਿਆ ਨਾ। ਉੱਥੇ ਰਾਤ ਨੂੰ ਭਈ ਉਹ ਬਾਗੇ ਵਾਰਸ ਮਗਰ ਵੀ ਆਪਾਂ ਕਟਾਵਾਂਗੇ।
ਹੂੰ। ਹੂੰ।
ਥਾਣੇਦਾਰ ਨੇ ਨੇ ਕਿਹਾ, ਉਹਨੇ ਕਹਿੰਦਾ ਵੀ ਭਾਈ ਮੈਨੂੰ ਕਹਿ ਕੇ ਗਿਆ ਉਹ ਵੀ ਇਹਨੂੰ ਐ ਨਾ ਪੁੱਛੇ ਵੀ ਕਿਵੇਂ ਵੱਜੇ।
ਹੂੰ। ਹੂੰ।
ਉਹ ਕਹਿੰਦਾ ਵੀ ਅਸੀਂ ਤਾਂ ਪੁੱਛਾਂਗੇ।
ਹੂੰ।
ਉਹਨੇ ਵੀ ਪੁਲਿਸ ਵਾਲੇ ਬੰਦੇ ਨੂੰ ਦਾਰੂ ਪਿਆ ਲਈ ਜਾਂ ਕਮਿਸ਼ਨ ਦਿੱਤੀ, ਕੁਛ ਲਾ ਲੈ, ਮੂਹਰੇ ਲਾ ਲੈ।
ਹੂੰ। ਹੂੰ।
ਕਹਿੰਦਾ ਵੀ ਪੁੱਛੋ ਤੁਸੀਂ ਕਿਉਂ ਮਾਰਿਆ?
ਹੂੰ।
ਉਹ ਭਾਈ ਐ ਥੋੜੇ ਖਾਸੀ ਦੂਰ ਖੜ ਕੇ ਕਹਿੰਦਾ ਵੀ ਤੈਂ ਉਹਦੇ ਕਿਵੇਂ ਮਾਰਿਆ?
ਹੂੰ।
ਉਹ ਕਹਿੰਦਾ ਯਾਰ ਹੁਣ ਜਦੋਂ ਮੇਰੇ ਕੋਲ ਕੁਛ ਹੈ ਹੀ ਨਹੀਂ, ਮੈਂ ਦੱਸਾਂ ਵੀ ਕਿਵੇਂ ਮਾਰਿਆ?
ਹੂੰ।
ਜਦੋਂ ਹੁਣ ਮੇਰੇ ਕੋਲੇ ਕੁਛ ਹੋਵੇ ਤੁਹਾਨੂੰ ਦੱਸਦੇ ਵੀ ਕਿਵੇਂ ਮਾਰਿਆ।
ਹੂੰ।
ਇੱਕ ਪੁਲਿਸ ਵਾਲਾ ਬੋਲਦਾ, ਕਹਿੰਦਾ ਇਹਨੂੰ ਫੜਾ ਯਾਰ ਕੁਛ, ਐਂ ਦੱਸੂ ਕਿ ਐਂ ਕਿਵੇਂ ਦੱਸੂ ਵੀ ਕਿਵੇਂ ਮਾਰਿਆ।
ਹੂੰ।
ਉਹਨੇ ਵੀ ਪੋਲਰੇ ਡਾਂਗ ਫੜਾਤੀ।
ਅੱਛਾ।
ਕਹਿੰਦਾ ਵੀ ਚੱਲ ਇਹ ਗੰਡਾਸਾ ਸਮਝ।
ਹੂੰ।
ਕਹਿੰਦਾ ਵੀ ਹੁਣ ਐਂ ਦੱਸ ਵੀ ਕਿਵੇਂ ਮਾਰਿਆ ਤੇ ਕਿਉਂ ਮਾਰਿਆ ਉਹਦੇ।
ਹੂੰ।
ਕਹਿੰਦਾ ਯਾਰ ਉਹ ਗਾਲਾਂ ਜਿਹੀਆਂ ਕੱਢਣ ਲੱਗਾ, ਮੈਥੋਂ ਵੱਜਿਆ।
ਹੂੰ।
ਉਹ ਪੁਲਿਸ ਵਾਲਾ ਫੇਰ ਕਹਿੰਦਾ ਕਿ ਕਿਵੇਂ ਮਾਰਿਆ? ਉਹ ਜਦੋਂ ਤੀਜੀ ਵਾਰ ਕਹਿੰਦਾ ਇਤਨੇ ਉਹ ਆ ਗਿਆ ਜਿਹੜਾ ਫੜ ਕੇ ਲਿਆ ਤੀ।
ਹਾਂ।
ਉਹ ਕਹਿੰਦਾ ਵੀ ਜਦੋਂ ਪੁੱਛੀ ਜਾਂਦਾ ਉਹ ਉਹਨੇ ਉਹਨੂੰ ਹੱਥ ਮਾਰ ਲਿਆ, ਕਹਿੰਦਾ ਉਰੇ ਆ ਉਰੇ।
ਹੂੰ।
ਕਹਿੰਦਾ ਹਾਂ। ਕਹਿੰਦਾ ਜੇ ਨੀ ਪੁੱਛਣਾ ਨੇੜੇ ਹੋ ਕੇ ਪੁੱਛ, ਦੂਰੋਂ ਨਹੀਂ ਉਹਨੂੰ ਸੁਣਦਾ।
ਹਾਂ।
ਉਹ ਵੀ ਪੁਲਿਸ ਵਾਲੇ ਨੇ ਆਖਿਆ ਵੀ ਆਪਾਂ ਨੂੰ ਕਰ ਦੂਗਾ, ਨੇੜੇ ਵਗ ਗਿਆ।
ਹਾਂ।
ਕਹਿੰਦਾ ਵੀ ਕਿਵੇਂ ਮਾਰਿਆ? ਉਹਨੇ ਥੁੱਕ ਲਿਆ ਮੁੱਠੀਆਂ 'ਚ। ਕਹਿੰਦਾ ਵੀ ਐਂ ਕਿਵੇਂ, ਕੱਲ ਨੂੰ ਕਿਸੇ ਦੇ ਹੋਰ ਮਾਰੇਗਾ ਤੂੰ, ਐਂ ਤਾਂ ਬੰਦੀ ਮਰੀ ਜਾਵੇਂਗਾ।
ਹੂੰ।
ਹੜ ਕੇ ਪਿੱਛੇ ਜਦੋਂ ਉਹਨੇ ਨਰੇ ਤੇ ਮੇਰੀ ਡਾਂਗ ਦਾ ਐਂ ਮਾਰਿਆ।
ਹੂੰ।
ਪੁੱਛਣਾ ਜੇ ਤੈਨੂੰ ਕੀ ਨਹੀਂ ਕਹਤਾ ਵੀ ਲੜ ਪਏ ਵੱਜਿਆ।
ਹੂੰ। ਹੂੰ।
ਚੱਲ ਭਈ ਉਹ ਕਹਿੰਦੇ ਵੀ ਪਾਗਲ ਐ, ਇਹਨੂੰ ਤਾਂ ਹਸਪਤਾਲ 'ਚ ਲੈ ਕੇ ਚੱਲੋ ਕਿਸੇ ਚੰਗੇ 'ਚ, ਵੀ ਬੰਦਾ ਪਾਗਲ ਹੈ, ਹਰੇਕ ਦੀ ਮਾਰਦਾ ਹੈ।
ਹੂੰ। ਹੂੰ।
ਤੇ ਉਹ ਭਈ ਉਹਦੇ ਘਰ ਵਾਲੀ ਬੁਲਾ ਲਈ ਵੀ ਭਈ ਇਹ ਪਹਿਲਾਂ ਦਵਾਈ ਬੂਟੀ ਖਾਂਦਾ ਜਾਂ ਉਹਨੂੰ ਪਹਿਲਾਂ ਤੋਂ ਟੈਨਸ਼ਨ ਹੈ, ਕਿਵੇਂ ਆ ਗੱਲ ਆ, ਵੀ ਹਰੇਕ ਦੇ ਮਾਰਦਾ ਹੈ।
ਹੂੰ। ਹੂੰ। ਹੂੰ।
ਉਹ ਕਹਿੰਦੀ ਜੀ ਇਹਦਾ ਤਾਂ ਮੈਨੂੰ ਤਰੀਕਾ ਹੈਗਾ ਹਟਾਉਣ ਦਾ।
ਹੂੰ। ਹੂੰ।
ਕਹਿੰਦਾ ਕਿਵੇਂ?
ਹੂੰ।
ਕਹਿੰਦੀ ਜੀ ਮੈਨੂੰ ਤਰੀਕਾ, ਤੁਸੀਂ ਮੇਰੇ ਕੋਲ ਇਹਨੂੰ ਦਸ ਮਿੰਟ ਛੱਡ ਦਿਓ।
ਹੂੰ।
ਤੇ ਉਹਨਾਂ ਨੇ ਭਈ ਐਂ ਸਾਹਮਣੇ ਛੱਡ ਤੇ।
ਹੂੰ।
ਤੇ ਉਹ ਕਹਿੰਦੀ ਵੀ ਇਹ ਬੰਦੇ ਕਹਿੰਦੇ ਨੇ ਵੀ ਪੁਲਿਸ ਵਾਲਿਆਂ ਦੇ ਕੋ ਮਾਰਿਆ।
ਹੂੰ।
ਤੇ ਉਹ ਵੀ ਲੱਗਾ ਡੰਗ ਭਾਲਣ ਨੂੰ ਵੀ ਇਹ ਵੀ ਦੱਸੂ ਕਿ ਹਟੂ ਨੂੰ ਵੀ। ਉਹ ਕਹਿੰਦੀ ਜੇ ਤਾਂ ਕਹਿੰਦਾ ਮੈਂ ਘਰੇ ਦੱਸੂ।
ਹੂੰ।
ਜਦੋਂ ਉਹਨੂੰ ਪਤਾ ਲੱਗ ਵੀ ਡੰਗ ਭਾਲਦਾ ਹੁਣ, ਉਹ ਵੀ ਡਰਦੀ ਸੀ ਉਦੋਂ, ਇਹ ਤਾਂ ਘਰੇ ਦੱਸੂ ਕਹਿੰਦੀ ਮੈਂ।
ਹੂੰ, ਅੱਛਾ। ਹਾਂ। ਹਾਂ।
ਉਹ ਕਹਿੰਦਾ ਵੀ ਘਰੇ ਲੈ ਜਾਓ।
ਹੂੰ।
ਘਰੇ ਲਿਆਂਦਾ, ਨਾਲ ਦੋ ਬੰਦੇ ਪੁਲਿਸ ਦੇ ਤੌਰ ਤੇ।
ਹਾਂ।
ਤੇ ਉਹਨੂੰ ਕਹਿੰਦੀ ਐਂ ਕਰ ਹੁਣ, ਜਿਹੜਾ ਕੰਮ ਹੋਣਾ ਤੇ ਤਾਂ ਗਿਆ ਹੋ, ਹੁਣ ਤੈਨੂੰ ਕਿਹੜਾ ਮੈਂ ਘਰੇ ਲਿਆਉਣ ਦੀ ਜ਼ਿੰਮੇਵਾਰ ਤੀ, ਹੁਣ ਤੂੰ ਆਦਾ ਦਾ ਵਰਤ।
ਹੂੰ। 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 ਹੂੰ।
ਕਹਿੰਦਾ ਵੀ ਚੰਗਾ।
ਹੂੰ।
ਤੇ ਪੁਲਿਸ ਵਾਲੇ ਬੈਠੇ ਨੇ ਬਾਹਰ ਚ, ਅੰਦਰ ਬੈਠਾ ਹੈ।
ਹੂੰ। ਹੂੰ।
ਉਹ ਕਹਿੰਦਾ ਵੀ ਹੁਣ ਇਹਨਾਂ ਦਾ ਕੀ ਪਤਾ ਕਿੰਨਾ ਚਿਰ ਬੈਠਣਗੇ।
ਹੂੰ।
ਉਹ ਕਹਿੰਦੀ ਸੱਤ ਪੱਟ ਲੈ।
ਹੂੰ।
ਉਹ ਵੀ ਸੱਤ ਪੱਟ ਕੇ ਤਾਹਾਂ ਦੀ ਚੜ ਗਿਆ, ਮਗਰ ਵਗ ਗਿਆ, ਕਿਤੇ ਘਰਾਂ ਵਿੱਚ ਲੰਘ ਗਿਆ ਕਹਾਂ।
ਹੂੰ। ਅੱਛਾ। ਹੂੰ। ਹੂੰ।
ਉਹਨਾਂ ਚੋਂ ਇੱਕ ਸਾਡੇ ਨੇ ਦੇਖ ਲਿਆ
ਹੂੰ।
ਵੀ ਉਹ ਸੱਤ ਪੱਟ ਕੇ ਲੰਘਿਆ।
ਹੂੰ।
ਤੇ ਉਹਨੇ ਆ ਕੇ ਉਹਨਾਂ ਦੇ ਘਰੇ ਇਤਲਾਹ ਕਰਤੀ ਵੀ ਤੁਹਾਡਾ ਬੰਦਾ ਸੱਤ ਪੱਟ ਕੇ ਲੰਘ ਗਿਆ।
ਹੂੰ।
ਉਹ ਕਹਿੰਦੇ ਜੀ ਮੈਂ ਤਾਂ ਇੱਧਰ ਆ, ਮੈਨੂੰ ਤਾਂ ਪਤਾ ਨਹੀਂ ਕਿੱਧਰ ਦੀ ਲੰਘ ਗਿਆ।
ਹੂੰ।
ਤੇ ਜਦੋਂ ਪੁਲਿਸ ਵਾਲੇ ਅੰਦਰ ਗਏ ਵੀ ਸੱਤ ਪੱਟੀ ਪਈ।
ਹੂੰ।
ਤੇ ਉਹ ਕਹਿੰਦੇ ਵੀ ਇਹ ਤਾਂ ਪਾਗਲ ਆ, ਜਦੋਂ ਨੇ ਆਪਦਾ ਘਰ ਹੀ ਨਹੀਂ ਤੇ ਇਹਨੂੰ ਇਹ ਨਹੀਂ ਪਤਾ ਵੀ ਮੈਂ ਕੀ ਕਰ ਰਿਹਾ।
ਹੂੰ।
ਕਹਿੰਦਾ ਜੀ ਛੱਡੋ ਪਰਾਂ।
ਹੂੰ।
ਪੁਲਿਸ ਵਾਲੇ ਵਗ ਗਏ।
ਕਿਆ
ਮੈਮਰੀ ਭਰ ਗਈ ਭੈਣ ਚੋਦ, ਖਾਲੀ ਖੁੱਲੀ ਕਰ ਲਿਆ ਕਰ ਇਹਨੂੰ।
ਕਿ ਕਦੋਂ ਕੁ ਦੀ ਖੜੀ ਹੈਗੀ ਹੁਣ ਕੀ ਪਤਾ ਲੱਗੂਗਾ।
ਕੀ ਪਤਾ।